Sangrur ਦੇ ਲਹਿਰਾ ਗਾਗਾ ਦੇ ਵਿੱਚ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਏ, ਜਿੱਥੇ ਛੇ ਲੋਕਾਂ ਨੇ ਮਿਲ ਕੇ ਇੱਕ ਬਜ਼ੁਰਗ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਏ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਜ਼ੁਰਗ ਦਾ ਕਤਲ ਉਸ ਦੀ ਪਤਨੀ, ਪੁੱਤ, ਧੀ ਤੇ ਨੂੰਹ ਨੇ ਮਿਲ ਕੇ ਕੀਤਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕ ਬਜ਼ੁਰਗ ਭੂਰਾ ਸਿੰਘ ਦੀ ਪਤਨੀ, ਬੇਟਾ, ਨੂੰਹ ਤੇ ਧੀ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਕਿ ਬੇਟੇ ਦੀ ਸੱਸ ਤੇ ਸਹੁਰੇ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਮਾਮਲੇ ਦੇ ਸੰਬੰਧੀ ਲਹਿਰਾ ਗਾਗਾ ਦੇ ਡੀਐਸਪੀ ਦੀਪ ਇੰਦਰ ਸਿੰਘ ਜੈਜੀ ਨੇ ਦੱਸਿਆ ਕਿ ਲਹਿਰਾ ਗਾਗਾ ਦੇ ਨੇੜਲੇ ਪਿੰਡ ਪਟਾਲ ਕਲਾਂ ਦਾ ਭੂਰਾ ਸਿੰਘ, ਜੋ ਕਿ ਕਈ ਦਿਨਾਂ ਤੋਂ ਲਾਪਤਾ ਸੀ, ਜਿਸ ਦੀ ਜਾਣਕਾਰੀ ਸਿਰਫ ਉਹਨਾਂ ਦੇ ਪਰਿਵਾਰ ਨੂੰ ਸੀ, ਪਰ ਇਸ ਤੋਂ ਬਾਅਦ ਢਾਣਾ ਨੇੜੇ ਨਹਿਰ ਦੇ ਵਿੱਚੋਂ ਇੱਕ ਲਾਸ਼ ਬਰਾਮਦ ਹੁੰਦੀ ਆ, ਜਿਸ ਦੇ ਹੱਥ ਪੈਰ ਬੰਨੇ ਹੋਏ ਸੀ। ਜਦੋਂ ਉਸ ਦੀ ਸ਼ਨਾਖਤ ਕੀਤੀ ਗਈ ਤਾਂ ਉਹ ਭੂਰਾ ਸਿੰਘ ਵਾਸੀ ਪਟਾਲ ਕਲਾਂ ਵਜੋਂ ਹੁੰਦੀ ਆ। ਉਹਨਾਂ ਅੱਗੇ ਦੱਸਿਆ ਹੈ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਤਾਂ ਕਤਲ ਛੇ ਲੋਕਾਂ ਨੇ ਮਿਲ ਕੇ ਕੀਤਾ ਗਿਆ ਸੀ, ਜਿਸ ਦੇ ਵਿੱਚ ਮ੍ਰਿਤਕ ਭੂਰਾ ਸਿੰਘ ਦੀ ਪਤਨੀ, ਉਹਨਾਂ ਦਾ ਬੇਟਾ ਤਰਸੇਮ ਸਿੰਘ, ਬੇਟੀ, ਪਤਨੀ ਤੇ ਮ੍ਰਿਤਕ ਭੂਰਾ ਸਿੰਘ ਦੀ ਧੀ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਮ੍ਰਿਤਕ ਭੂਰਾ ਸਿੰਘ ਦੇ ਬੇਟੇ ਤਰਸੇਮ ਸਿੰਘ ਦੀ ਸੱਸ ਤੇ ਸਹੁਰਾ ਵੀ ਸ਼ਾਮਲ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਹਜੇ ਹੋਣੀ ਬਾਕੀ ਆ। ਉਹਨਾਂ ਕਿਹਾ ਕਿ ਇਸ ਪੂਰੇ ਮਾਮਲੇ ਦੇ ਸੰਬੰਧੀ ਥਾਣਾ ਲਹਿਰਾ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ। ਚਾਰ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਕਤਲ ਦੇ ਪਿੱਛੇ ਡੀਐਸਪੀ ਨੇ ਆਪਸੀ ਪਰਿਵਾਰਕ ਰੰਜਿਸ਼ ਦਾ ਕਾਰਨ ਦੱਸਿਆ ਹੈ। ਉਹਨਾਂ ਦੱਸਿਆ ਕਿ ਭੂਰਾ ਸਿੰਘ ਪਹਿਲਾਂ ਘਰੋਂ ਬਾਹਰ ਰਹਿੰਦਾ ਸੀ, ਹਾਲ ਹੀ ਦੇ ਦਿਨਾਂ ਵਿੱਚ ਉਹ ਦੁਬਾਰਾ ਘਰ ਆ ਕੇ ਰਹਿਣ ਲੱਗ ਪਿਆ ਸੀ, ਜਿਸ ਤੋਂ ਬਾਅਦ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਸੁਣੋ ਇਸ ਮੌਕੇ ਦੇ ਉੱਪਰ ਡੀਐਸਪੀ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ।
ਇਹ ਜੀ ਭੁਟਾਲ ਦਾ ਇੱਕ ਭੂਰਾ ਸਿੰਘ ਸਨ of Kirpal Singh ਨਾਂ ਦਾ ਵਿਅਕਤੀ ਸੀ, ਜਿਹੜਾ ਕੁਝ ਕੁ ਦਿਨਾਂ ਤੋਂ ਲਾਪਤਾ ਸੀ। ਘਰ ਵਾਲਿਆਂ ਨੂੰ ਉਸਦੇ ਲਾਪਤਾ ਹੋਣ ਸੰਬੰਧੀ ਪਤਾ ਸੀ, ਪਰੰਤੂ ਹੋਰ ਕਿਸੇ ਨੂੰ ਨਹੀਂ ਪਤਾ ਸੀ। ਕੁਝ ਦਿਨ ਪਹਿਲਾਂ ਟੋਹਾਣਾ ਪੁਲਿਸ ਨੂੰ ਇੱਕ ਲਾਸ਼ ਮਿਲੀ ਸੀ, ਜਿਸ ਦੇ ਕਿ ਹੱਥ ਪੈਰ ਬੰਨੇ ਹੋਏ ਸੀਗੇ ਤੇ ਉਹਦੇ ਨਾਲ ਕਤਲ ਕੀਤਾ ਹੋਇਆ ਸੀ। ਤੇ ਉਹ ਆਇਡੈਂਟੀਫਾਈ ਜਦੋਂ ਲਾਸ਼ ਹੋਈ ਤਾਂ ਪਤਾ ਲੱਗਿਆ ਕਿ ਇਹ ਲਾਸ਼ ਭੂਰਾ ਸਿੰਘ ਦੀ ਹੈ। ਫਿਰ ਇਸ ਮਾਮਲੇ ਦੀ ਗਹਿਰਾਈ ਤੱਕ ਪੜਤਾਲ ਕੀਤੀ ਗਈ, ਤਫਤੀਸ਼ ਕੀਤੀ ਗਈ ਤੇ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਭੂਰਾ ਸਿੰਘ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਕੇ ਨਹਿਰ 'ਚ ਸੁੱਟ ਦਿੱਤਾ ਸੀ, ਜਿਸ ਦੇ ਕਾਰਨ ਥਾਣਾ ਲਹਿਰਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਕਤਲ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤਾ ਗਿਆ। ਮਾਮਲੇ ਦੀ ਪੜਤਾਲ ਕੀਤੀ ਗਈ।
ਗਹਿਨ ਜਾਂਚ ਕੀਤੀ ਗਈ। ਉਸ ਤੋਂ ਪਾਇਆ ਗਿਆ ਕਿ ਇਹ ਜਿਹੜਾ ਕਤਲ ਹੈ, ਸਾਰੇ ਪਰਿਵਾਰਕ ਮੈਂਬਰਾਂ ਨੇ ਰਲ ਮਿਲ ਕੇ ਕੀਤਾ ਤੇ ਮਰਨ ਵਾਲੇ ਦਾ ਜਿਹੜਾ ਲੜਕਾ ਹੈ ਤਰਸੇਮ ਸਿੰਘ, ਉਹਨਾਂ ਦੀ ਨੂੰਹ ਬੇਅੰਤ ਕੌਰ, ਲੜਕੀ ਹਰਜਿੰਦਰ ਕੌਰ ਏਲੀਅਸ ਰਾਜੂ ਅਤੇ ਉਸ ਦੀ ਘਰ ਵਾਲੀ ਸ਼ਿੰਦਰ ਕੌਰ, ਇਹ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ। ਉਹਨਾਂ ਦੇ ਕੁੜਮ ਪਾਲਾ ਸਿੰਘ ਪਿੰਡ ਹਰਿਆਊ ਤੇ ਕੁੜਮਣੀ ਉਹ ਭੱਜੇ ਹੋਏ ਨੇ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੰਨੇ ਪਰਿਵਾਰ ਦੇ ਮੈਂਬਰ ਮੈਂਬਰਾਂ ਤੇ ਜਿਹੜਾ ਮਾਮਲਾ ਦਰਜ ਹੈ?
ਛੇ ਪਰਿਵਾਰਕ ਮੈਂਬਰਾਂ ਤੇ ਮਾਮਲਾ ਦਰਜ ਹੋਇਆ ਜੀ। ਇਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਵਿਅਕਤੀ ਦਾ ਕਤਲ ਕੀਤਾ ਹੈ। ਕਤਲ ਕਰਕੇ ਉਸ ਤੋਂ ਬਾਅਦ ਉਹਨੂੰ ਲੁਕਾਉਣ ਦਾ ਯਤਨ ਕੀਤਾ ਤਾਂ ਕਿ ਪਤਾ ਨਾ ਲੱਗੇ, ਪਰੰਤੂ ਜਿਹੜੇ ਇਹ ਜਿਹੇ ਮਾੜੀਆਂ ਕਿਰਤਾਂ ਨੇ ਉਹ ਕਦੇ ਲੁਕਦੀਆਂ ਨਹੀਂ।
ਸਰ, ਰੀਜ਼ਨ ਕੀ ਹੈ, ਕੀ ਰੰਜਿਸ਼ ਕੀ ਦੱਸਿਆ?
ਤੇ ਇਹਨਾਂ ਦਾ ਜੀ ਆਪਸ ਦੇ ਵਿੱਚ ਪਰਿਵਾਰਕ ਕਲੇਸ਼ ਸੀਗਾ, ਕਾਫੀ ਰੰਜਿਸ਼ਬਾਜੀ ਚੱਲਦੀ ਸੀ, ਜਿਹਦੇ ਰੰਜਿਸ਼ਬਾਜੀ ਦੇ ਚੱਲਦੇ ਜਿਹੜਾ ਤਰਸੇਮ ਸਿੰਘ ਸੀ ਉਹ ਬਾਹਰ ਵੀ ਜਾ ਕੇ ਰਹਿਣ ਲੱਗ ਗਿਆ ਸੀ, ਪਰੰਤੂ ਹੁਣ ਕੁਝ ਕੁ ਮਹੀਨੇ ਪਹਿਲਾਂ ਮਈ ਮਹੀਨੇ ਦੇ ਵਿੱਚ ਹੀ ਆ ਕੇ ਘਰੇ ਰਹਿਣ ਲੱਗਿਆ ਸੀ ਤੇ ਪਰਿਵਾਰਕ ਕਲੇਸ਼ ਦੇ ਕਾਰਨ ਹੀ ਉਹਨਾਂ ਨੇ ਭੂਰਾ ਸਿੰਘ ਦਾ ਕਤਲ ਕੀਤਾ।
Sangrur ਦੇ ਲਹਿਰਾ ਗਾਗਾ ਦੇ ਵਿੱਚ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਏ, ਜਿੱਥੇ ਛੇ ਲੋਕਾਂ ਨੇ ਮਿਲ ਕੇ ਇੱਕ ਬਜ਼ੁਰਗ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਏ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਜ਼ੁਰਗ ਦਾ ਕਤਲ ਉਸ ਦੀ ਪਤਨੀ, ਪੁੱਤ, ਧੀ ਤੇ ਨੂੰਹ ਨੇ ਮਿਲ ਕੇ ਕੀਤਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕ ਬਜ਼ੁਰਗ ਭੂਰਾ ਸਿੰਘ ਦੀ ਪਤਨੀ, ਬੇਟਾ, ਨੂੰਹ ਤੇ ਧੀ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਕਿ ਬੇਟੇ ਦੀ ਸੱਸ ਤੇ ਸਹੁਰੇ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਮਾਮਲੇ ਦੇ ਸੰਬੰਧੀ ਲਹਿਰਾ ਗਾਗਾ ਦੇ ਡੀਐਸਪੀ ਦੀਪ ਇੰਦਰ ਸਿੰਘ ਜੈਜੀ ਨੇ ਦੱਸਿਆ ਕਿ ਲਹਿਰਾ ਗਾਗਾ ਦੇ ਨੇੜਲੇ ਪਿੰਡ ਪਟਾਲ ਕਲਾਂ ਦਾ ਭੂਰਾ ਸਿੰਘ, ਜੋ ਕਿ ਕਈ ਦਿਨਾਂ ਤੋਂ ਲਾਪਤਾ ਸੀ, ਜਿਸ ਦੀ ਜਾਣਕਾਰੀ ਸਿਰਫ ਉਹਨਾਂ ਦੇ ਪਰਿਵਾਰ ਨੂੰ ਸੀ, ਪਰ ਇਸ ਤੋਂ ਬਾਅਦ ਢਾਣਾ ਨੇੜੇ ਨਹਿਰ ਦੇ ਵਿੱਚੋਂ ਇੱਕ ਲਾਸ਼ ਬਰਾਮਦ ਹੁੰਦੀ ਆ, ਜਿਸ ਦੇ ਹੱਥ ਪੈਰ ਬੰਨੇ ਹੋਏ ਸੀ। ਜਦੋਂ ਉਸ ਦੀ ਸ਼ਨਾਖਤ ਕੀਤੀ ਗਈ ਤਾਂ ਉਹ ਭੂਰਾ ਸਿੰਘ ਵਾਸੀ ਪਟਾਲ ਕਲਾਂ ਵਜੋਂ ਹੁੰਦੀ ਆ। ਉਹਨਾਂ ਅੱਗੇ ਦੱਸਿਆ ਹੈ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਤਾਂ ਕਤਲ ਛੇ ਲੋਕਾਂ ਨੇ ਮਿਲ ਕੇ ਕੀਤਾ ਗਿਆ ਸੀ, ਜਿਸ ਦੇ ਵਿੱਚ ਮ੍ਰਿਤਕ ਭੂਰਾ ਸਿੰਘ ਦੀ ਪਤਨੀ, ਉਹਨਾਂ ਦਾ ਬੇਟਾ ਤਰਸੇਮ ਸਿੰਘ, ਬੇਟੀ, ਪਤਨੀ ਤੇ ਮ੍ਰਿਤਕ ਭੂਰਾ ਸਿੰਘ ਦੀ ਧੀ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਮ੍ਰਿਤਕ ਭੂਰਾ ਸਿੰਘ ਦੇ ਬੇਟੇ ਤਰਸੇਮ ਸਿੰਘ ਦੀ ਸੱਸ ਤੇ ਸਹੁਰਾ ਵੀ ਸ਼ਾਮਲ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਹਜੇ ਹੋਣੀ ਬਾਕੀ ਆ। ਉਹਨਾਂ ਕਿਹਾ ਕਿ ਇਸ ਪੂਰੇ ਮਾਮਲੇ ਦੇ ਸੰਬੰਧੀ ਥਾਣਾ ਲਹਿਰਾ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ। ਚਾਰ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਕਤਲ ਦੇ ਪਿੱਛੇ ਡੀਐਸਪੀ ਨੇ ਆਪਸੀ ਪਰਿਵਾਰਕ ਰੰਜਿਸ਼ ਦਾ ਕਾਰਨ ਦੱਸਿਆ ਹੈ। ਉਹਨਾਂ ਦੱਸਿਆ ਕਿ ਭੂਰਾ ਸਿੰਘ ਪਹਿਲਾਂ ਘਰੋਂ ਬਾਹਰ ਰਹਿੰਦਾ ਸੀ, ਹਾਲ ਹੀ ਦੇ ਦਿਨਾਂ ਵਿੱਚ ਉਹ ਦੁਬਾਰਾ ਘਰ ਆ ਕੇ ਰਹਿਣ ਲੱਗ ਪਿਆ ਸੀ, ਜਿਸ ਤੋਂ ਬਾਅਦ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਸੁਣੋ ਇਸ ਮੌਕੇ ਦੇ ਉੱਪਰ ਡੀਐਸਪੀ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ।
ਇਹ ਜੀ ਭੁਟਾਲ ਦਾ ਇੱਕ ਭੂਰਾ ਸਿੰਘ ਸਨ of Kirpal Singh ਨਾਂ ਦਾ ਵਿਅਕਤੀ ਸੀ, ਜਿਹੜਾ ਕੁਝ ਕੁ ਦਿਨਾਂ ਤੋਂ ਲਾਪਤਾ ਸੀ।
ਘਰ ਵਾਲਿਆਂ ਨੂੰ ਉਸਦੇ ਲਾਪਤਾ ਹੋਣ ਸੰਬੰਧੀ ਪਤਾ ਸੀ, ਪਰੰਤੂ ਹੋਰ ਕਿਸੇ ਨੂੰ ਨਹੀਂ ਪਤਾ ਸੀ। ਕੁਝ ਦਿਨ ਪਹਿਲਾਂ ਟੋਹਾਣਾ ਪੁਲਿਸ ਨੂੰ ਇੱਕ ਲਾਸ਼ ਮਿਲੀ ਸੀ, ਜਿਸ ਦੇ ਕਿ ਹੱਥ ਪੈਰ ਬੰਨੇ ਹੋਏ ਸੀਗੇ ਤੇ ਉਹਦੇ ਨਾਲ ਕਤਲ ਕੀਤਾ ਹੋਇਆ ਸੀ, ਤੇ ਉਹ ਆਇਡੈਂਟੀਫਾਈ ਜਦੋਂ ਲਾਸ਼ ਹੋਈ ਤਾਂ ਪਤਾ ਲੱਗਿਆ ਕਿ ਇਹ ਲਾਸ਼ ਭੂਰਾ ਸਿੰਘ ਦੀ ਹੈ। ਫਿਰ ਇਸ ਮਾਮਲੇ ਦੀ ਗਹਿਰਾਈ ਤੱਕ ਪੜਤਾਲ ਕੀਤੀ ਗਈ, ਤਫਤੀਸ਼ ਕੀਤੀ ਗਈ ਤੇ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਭੂਰਾ ਸਿੰਘ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਕੇ ਨਹਿਰ 'ਚ ਸੁੱਟ ਦਿੱਤਾ ਸੀ, ਜਿਸ ਦੇ ਕਾਰਨ ਥਾਣਾ ਲਹਿਰਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਕਤਲ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤਾ ਗਿਆ। ਮਾਮਲੇ ਦੀ ਪੜਤਾਲ ਕੀਤੀ ਗਈ, ਗਹਿਨ ਜਾਂਚ ਕੀਤੀ ਗਈ। ਉਸ ਤੋਂ ਪਾਇਆ ਗਿਆ ਕਿ ਇਹ ਜਿਹੜਾ ਕਤਲ ਹੈ ਸਾਰੇ ਪਰਿਵਾਰਕ ਮੈਂਬਰਾਂ ਨੇ ਰਲ ਮਿਲ ਕੇ ਕੀਤਾ ਤੇ ਮਰਨ ਵਾਲੇ ਦਾ ਜਿਹੜਾ ਲੜਕਾ ਹੈ ਤਰਸੇਮ ਸਿੰਘ, ਉਹਨਾਂ ਦੀ ਨੂੰਹ ਬੇਅੰਤ ਕੌਰ, ਲੜਕੀ ਹਰਜਿੰਦਰ ਕੌਰ ਏਲੀਅਸ ਰਾਜੂ ਅਤੇ ਉਸ ਦੀ ਘਰ ਵਾਲੀ ਸ਼ਿੰਦਰ ਕੌਰ, ਇਹ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ। ਉਹਨਾਂ ਦੇ ਕੁੜਮ ਪਾਲਾ ਸਿੰਘ ਪਿੰਡ ਹਰਿਆਊ ਤੇ ਕੁੜਮਣੀ ਉਹ ਭੱਜੇ ਹੋਏ ਨੇ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੰਨੇ ਪਰਿਵਾਰ ਦੇ ਮੈਂਬਰ ਮੈਂਬਰਾਂ ਤੇ ਜਿਹੜਾ ਮਾਮਲਾ ਦਰਜ ਹੈ?
ਛੇ ਪਰਿਵਾਰਕ ਮੈਂਬਰਾਂ ਤੇ ਮਾਮਲਾ ਦਰਜ ਹੋਇਆ ਜੀ। ਇਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਵਿਅਕਤੀ ਦਾ ਕਤਲ ਕੀਤਾ ਹੈ। ਕਤਲ ਕਰਕੇ ਉਸ ਤੋਂ ਬਾਅਦ ਉਹਨੂੰ ਲੁਕਾਉਣ ਦਾ ਯਤਨ ਕੀਤਾ ਤਾਂ ਕਿ ਪਤਾ ਨਾ ਲੱਗੇ, ਪਰੰਤੂ ਜਿਹੜੇ ਇਹ ਜਿਹੇ ਮਾੜੀਆਂ ਕਿਰਤਾਂ ਨੇ ਉਹ ਕਦੇ ਲੁਕਦੀਆਂ ਨਹੀਂ।
ਸਰ, ਰੀਜ਼ਨ ਕੀ ਹੈ, ਕੀ ਰੰਜਿਸ਼ ਕੀ ਦੱਸਿਆ?
ਤੇ ਇਹਨਾਂ ਦਾ ਜੀ ਆਪਸ ਦੇ ਵਿੱਚ ਪਰਿਵਾਰਕ ਕਲੇਸ਼ ਸੀਗਾ, ਕਾਫੀ ਰੰਜਿਸ਼ਬਾਜੀ ਚੱਲਦੀ ਸੀ, ਜਿਹਦੇ ਰੰਜਿਸ਼ਬਾਜੀ ਦੇ ਚੱਲਦੇ ਜਿਹੜਾ ਤਰਸੇਮ ਸਿੰਘ ਸੀ ਉਹ ਬਾਹਰ ਵੀ ਜਾ ਕੇ ਰਹਿਣ ਲੱਗ ਗਿਆ ਸੀ, ਪਰੰਤੂ ਹੁਣ ਕੁਝ ਕੁ ਮਹੀਨੇ ਪਹਿਲਾਂ ਮਈ ਮਹੀਨੇ ਦੇ ਵਿੱਚ ਹੀ ਆ ਕੇ ਘਰੇ ਰਹਿਣ ਲੱਗਿਆ ਸੀ ਤੇ ਪਰਿਵਾਰਕ ਕਲੇਸ਼ ਦੇ ਕਾਰਨ ਹੀ ਉਹਨਾਂ ਨੇ ਭੂਰਾ ਸਿੰਘ ਦਾ ਕਤਲ ਕੀਤਾ।
Sangrur ਦੇ ਲਹਿਰਾ ਗਾਗਾ ਦੇ ਵਿੱਚ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਏ, ਜਿੱਥੇ ਛੇ ਲੋਕਾਂ ਨੇ ਮਿਲ ਕੇ ਇੱਕ ਬਜ਼ੁਰਗ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਏ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਜ਼ੁਰਗ ਦਾ ਕਤਲ ਉਸ ਦੀ ਪਤਨੀ, ਪੁੱਤ, ਧੀ ਤੇ ਨੂੰਹ ਨੇ ਮਿਲ ਕੇ ਕੀਤਾ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕ ਬਜ਼ੁਰਗ ਭੂਰਾ ਸਿੰਘ ਦੀ ਪਤਨੀ, ਬੇਟਾ, ਨੂੰਹ ਤੇ ਧੀ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਕਿ ਬੇਟੇ ਦੀ ਸੱਸ ਤੇ ਸਹੁਰੇ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਮਾਮਲੇ ਦੇ ਸੰਬੰਧੀ ਲਹਿਰਾ ਗਾਗਾ ਦੇ ਡੀਐਸਪੀ ਦੀਪਇੰਦਰ ਸਿੰਘ ਜੈਜੀ ਨੇ ਦੱਸਿਆ ਕਿ ਲਹਿਰਾ ਗਾਗਾ ਦੇ ਨੇੜਲੇ ਪਿੰਡ ਪਟਾਲ ਕਲਾਂ ਦਾ ਭੂਰਾ ਸਿੰਘ, ਜੋ ਕਿ ਕਈ ਦਿਨਾਂ ਤੋਂ ਲਾਪਤਾ।